ਬਾਜੇ ਖਾਨੇ ਦੀ ਰੇਡ ਆਕਣ ਹੀ ਗੀਤ ਸੱਟਿਆ। ਉਹ ਕਹਿੰਦੇ ਹੀ ਆ ਕਿ ਚੱਲੇ ਮੇਰੇ ਸਿਰੋਂ YouTube ਅੱਜ ਕੱਲ੍ਹ। drippy ਨੇ ਇੱਕ ਵਾਰ ਫਿਰ ਤੋਂ ਬਹੁਤ ਕਲਾਕਾਰਾਂ ਨੂੰ ਡ੍ਰਿਪਾਂ ਤੇ ਕਰਤਾ ਹੋਣਾ। ਮਿਲੀਅਨ ਮੁਲੀਅਨ ਵਾਲਾ ਕੰਮ ਤਾਂ ਪਹਿਲੇ ਹੀ, ਮੈਂ ਕਹਿੰਦਾ ਪਹਿਲੇ ਘੰਟੇ 'ਚ ਹੀ ਨਿਬੇੜਦਾ ਸੀਗਾ। ਇਹਦੀ ਭਿਣਕ ਕਹਿ ਲਓ, ਉਗ ਸੁਗ ਵੀ ਨਹੀਂ ਇਹਦੀ ਲੀਕ ਸੀ।
ਖਾਲੇ ਦਾ ਦਸ ਬਾਰਾਂ ਲੱਖ ਰੁਪਇਆ ਲੈਂਦਾ ਸੁੱਖ ਨਾਲ। ਕਹਿੰਦਾ ਯਾਰ ਯਕੀਨ ਜਿਹਾ ਨਹੀਂ ਆਉਂਦਾ ਵੀ ਗੱਲ ਸੱਚੀ ਆ। ਮੈਂ ਕਹਿੰਦਾ ਉਹਨਾਂ ਸਿੱਧੂ ਬਾਰੇ ਵੀ ਜੇ ਉਹਨੇ ਤਾਂ ਯਾਰੀ ਲਾਈ ਆ ਉਹ ਵੀ ਠੋਕ ਕੇ, ਤੇ ਜੇ ਕਿਸੇ ਨਾਲ ਫਿਰ ਵਿਗੜੀ ਆ ਤਾਂ ਫਿਰ ਉਹ ਵੀ ਠੋਕ ਕੇ।
ਹੂੰ ਹੂੰ ਤੁਸੀਂ ਦੇਖੋ, ਉਹ ਜੂੜੇ ਵਾਲੀ ਜਦੋਂ ਵੀਡੀਓ ਆਉਂਦੀ, ਅੱਜ ਵੀ ਦਿਲ 'ਚ ਨਾ ਮਤਲਬ ਦਿਲ ਕੱਢ ਕੇ ਲੈ ਜਾਂਦੀ ਹੈ।
ਹੂੰ ਹੂੰ
ਗੀਤ ਪੂਰਾ ਪੂਰਾ ਜਿਹਨੂੰ ਆਪਾਂ ਕਹਿੰਦੇ ਆ ਨਾ, ਜਿਵੇਂ ਮਾਲਵੇ 'ਚ ਕਹਿ ਦਿੰਦੇ ਆ ਘੈਂਟ, ਆਪਣਾ ਮਾਝੇ ਦੁਆਬੇ ਵਾਲਿਆਂ ਦਾ ਅਲੱਗ-ਅਲੱਗ ਸਲੈਂਗ ਨੇ, ਤਾਂ ਇਹ ਤਾਂ ਪੂਰਾ ਖਿੱਚਵਾਂ ਕੰਮ ਆ।
ਹੂੰ
ਤੇ ਅੱਛਾ ਇੱਕ ਚੀਜ਼ ਆ ਸੰਦੀਪ, ਦਿੱਤਾ ਸਰਪ੍ਰਾਈਜ਼ ਹੀ ਆ ਪੂਰਾ, ਐਨ ਰਾਤ ਨੂੰ ਹੀ ਪਈ ਆ ਪੋਸਟ, ਜਦ ਹੀ ਉਹ ਆਉਣ ਲੱਗੇ ਲੋਕਾਂ ਦੇ।
ਹੂੰ ਬਿਲਕੁਲ, ਜਿਵੇਂ ਪੁਲਿਸ ਨਹੀਂ ਚੱਕ ਲੈਂਦੀ ਅਮਲੀ ਨੂੰ, ਰੇਡ ਪੈਂਦੀ ਆ।
ਹਾਂ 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 ਰੇਡ ਪੈਂਦੀ ਹੈ ਜਿਵੇਂ ਜਿਵੇਂ ਉਹ ਕਹਿੰਦੇ ਉਹ ਬਾਜੇ ਖਾਨੇ ਦੀ ਰੇਡ ਆਕਣ ਹੀ ਗੀਤ ਸੱਟਿਆ।
ਹਾਂ ਬਿਲਕੁਲ।
ਤੇ ਗੀਤ ਕਮਾਲ ਆ, ਟਰਾਂਸਫਾਰਮੇਸ਼ਨ ਕਰ ਰਿਹਾ ਸੀ Moosewala ਵੀ ਆਪਣੇ ਗੀਤਾਂ ਦੇ ਵਿੱਚ, ਇਹ ਬਿਲਕੁਲ ਅਰਬਨ ਟੱਚ ਆ।
ਹੂੰ ਬਿਲਕੁਲ।
ਔਰ ਚਲੋ Moosewala ਦੇ ਗੀਤਾਂ, ਇਹ ਤਾਂ ਗੱਲਾਂ ਐਵੇਂ ਛੋਟੀਆਂ ਨੇ, ਇਹ ਚੀਜ਼ਾਂ ਕਹਿਣੀਆਂ।
ਹੂੰ
ਕਲੱਬਾਂ ਦਾ ਸ਼ਿੰਗਾਰ ਤਾਂ ਸਾਰੇ ਗੀਤ ਨੇ, ਪਰ ਆਹ ਗੀਤ ਤਾਂ ਮੈਂ ਕਹਿੰਦਾ ਇਹ ਜਿਹੜੀ ਵਧੀਆ ਵਾਲੀ ਕਰਾਊਡ ਨਹੀਂ ਹੁੰਦੀ, ਉਹ ਜਿਵੇਂ ਉਹ ਆਪਾਂ ਕੁੜੀਆਂ ਨੇ ਤਿੱਖੇ ਜਿਹੇ ਰੰਗ ਦੀਆਂ ਨੇਲ ਪਾਲਿਸ਼ ਲਾਈ ਹੁੰਦੀ ਆ, ਨੇਲ ਪੇਂਟ ਲਾਏ ਹੁੰਦੇ ਆ, ਹਨਾ, ਉਹ ਮੁੰਡਿਆਂ ਦੇ ਜਿੱਪਾਂ ਜੁੱਪਾਂ ਵਾਲੇ ਬੂਟ ਪਾਏ ਹੁੰਦੇ ਆ, ਉਹ ਉਹਨਾਂ ਦੇ ਉੱਥੇ ਕਲੱਬਾਂ 'ਚ ਵੱਜਣੇ ਆ ਇਹ।
ਹੂੰ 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 ਹੂੰ
ਤੁਸੀਂ ਕਹਿ ਲਓ ਜਿਹੜੇ ਨੋਇਡਾ ਦੇ ਕਲੱਬ ਨੇ, ਇੱਧਰ ਉੱਧਰ ਬੰਗਲੌਰ ਦੇ ਕਲੱਬ ਨੇ, ਉੱਥੇ ਚੱਲਣਾ ਇਹ ਗੀਤ।
ਹੂੰ ਇਹ ਤਾਂ ਐ ਕਿ ਜੀ ਕਰਦਾ ਵੀ ਗਾਣਾ ਲੱਗਿਆ ਹੋਵੇ, ਉਧਰੋਂ ਇੱਕ ਸੌ ਚਾਲੀ ਕੁ ਦੀ ਸਪੀਡ ਤੇ ਗੱਡੀ ਜਾਂਦੀ ਹੋਵੇ ਤੇ ਬਸ ਫੇਰ ਰੌਣਕ ਮੇਲਾ ਫੇਰ।
ਹੂੰ ਨਹੀਂ ਚਲੋ ਚਲੋ ਆਪਾਂ ਤਾਂ ਅੱਸੀ ਅੱਸੀ ਨੱਬੇ ਤੋਂ ਟੱਪਣ ਨਹੀਂ ਦੇਣੀ, ਆਪਾਂ ਦਰਸ਼ਕਾਂ ਨੂੰ ਇਹੀ ਕਹਿੰਦੇ ਆ। ਪਰ ਇੱਕ ਚੀਜ਼ ਆ, ਛੇਵਾਂ ਗੀਤ ਆ ਇਹ ਸੰਦੀਪ, ਹੈ ਨਾ, ਉਹ Moosewala ਦੇ ਮੌਤ ਤੋਂ ਬਾਅਦ, ਤੇ ਤੁਸੀਂ ਦੇਖ ਲਓ ਕਿ ਅੱਜ ਵੀ ਉਨਾ ਹੀ ਕਰੇਜ਼, ਉਨਾ ਹੀ ਪਿਆਰ।
ਹੂੰ ਬਿਲਕੁਲ।
ਔਰ ਕਿੰਨੇ ਘੰਟੇ ਹੋ ਗਏ, ਦਸ ਵਜੇ ਆਇਆ ਸਵੇਰੇ ਗੀਤ, ਜਿੰਨ ਮੇਰੇ ਖਿਆਲ ਟ੍ਰੈਂਡ ਇੱਕ ਨੰਬਰ ਤੇ ਕਰ ਰਿਹਾ, ਤੇ ਮਿਲੀਅਨਸ ਦੇ ਵਿੱਚ ਵਿਊ ਨੇ।
ਬਿਲਕੁਲ। ਹੂੰ
ਮੈਂ ਤਾਂ ਹੁਣ ਦੇਖਿਆ ਵੀ ਨਹੀਂ, ਹਰ ਘੰਟੇ ਵਿਊ ਲੱਖਾਂ ਦੇ ਵਿੱਚ ਹੀ ਵੱਧਦੇ ਪਏ ਆ।
ਹੂੰ ਮਤਲਬ ਇੰਨਾ ਜਿੰਨੇ ਕਿ ਮੈਂ ਆਪਣੇ ਦੋਸਤਾਂ ਨੂੰ ਸੈਂਡ ਕਰੀ ਗਿਆ ਸਕਰੀਨਸ਼ਾਟ ਵੀ ਯਾਰ ਆ ਗਿਆ, ਕਿਉਂਕਿ ਕਿਸੇ ਨੂੰ ਯਕੀਨ ਨਹੀਂ ਸੀ ਪਹਿਲਾਂ, ਕਿਉਂਕਿ ਗਾਣਾ ਪ੍ਰੀਮੀਅਰ ਪਹਿਲਾਂ ਲੱਗ ਗਿਆ ਸੀ YouTube ਤੇ, ਉਹਨਾਂ ਨੇ ਸਟੋਰੀ ਫਾਦਰ ਸਾਹਿਬ ਜਾਂ ਸਿੱਧੂ ਬਾਈ ਦੇ ਪੇਜ ਤੋਂ ਬਾਅਦ ਚੋਂ ਪਈ ਆ, ਤੇ ਮੈਂ ਜਿੰਨਿਆਂ ਨੂੰ ਸਕਰੀਨਸ਼ਾਟ, ਹਾਂ ਲੋਕਾਂ ਨੂੰ ਐ ਲੱਗਦਾ ਯਾਰ ਝੂਠ ਆ ਕਿਤੇ, ਤੁਸੀਂ ਯਕੀਨ ਨਹੀਂ ਕਰਨਾ।
ਹੂੰ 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 ਮੰਨ ਨਹੀਂ ਰਹੇ ਸੀ ਲੋਕ। ਹੂੰ ਹੂੰ ਹੂੰ
ਇਹ ਗੱਲ ਮਤਲਬ ਔਨ ਰਿਕਾਰਡ ਹੀ ਹੈ ਵੀ ਇੱਕ ਕਲਾਕਾਰ ਦਾ ਮੈਨੂੰ ਫੋਨ ਆਇਆ, ਖਾਲੇ ਦਾ ਦਸ ਬਾਰਾਂ ਲੱਖ ਰੁਪਇਆ ਲੈਂਦਾ ਸੁੱਖ ਨਾਲ, ਕਹਿੰਦਾ ਯਾਰ ਯਕੀਨ ਜਿਹਾ ਨਹੀਂ ਆਉਂਦਾ ਵੀ ਗੱਲ ਸੱਚੀ ਆ।
ਹੂੰ ਹੂੰ ਹੂੰ
ਕਹਿੰਦਾ ਮੈਨੂੰ ਨਾਲ ਬੈਠੇ ਬੰਦੇ ਨੇ ਕਿਹਾ ਵੀ ਗਾਣੇ ਦਾ ਪ੍ਰੀਮੀਅਰ ਲੱਗ ਗਿਆ, ਕਹਿੰਦਾ ਵੀ ਸਿੱਧੂ ਦਾ ਗਾਣਾ, ਕਹਿੰਦਾ ਯਾਰ ਅਸੀਂ ਐਲਬਮ ਛੱਡਣ ਲੱਗੇ ਸੀ, ਕਹਿੰਦਾ ਦੋ ਦਿਨ ਰੋਕ ਹੀ ਲੈਨੇ ਆ।
ਹੂੰ ਅੱਛਾ, ਹਾਂ ਨਹੀਂ ਉਹ ਦੇਖੋ ਨਾ, ਉਹ ਤਾਂ ਫਿਰ ਹੈ ਹੀ ਆ।
ਹਾਂ
ਜਦੋਂ ਸਿੱਧੂ Moosewala ਦਾ ਗੀਤ ਆ ਗਿਆ, ਮੈਨੂੰ ਤਾਂ ਲੱਗਦਾ ਕਿ ਡਰ ਦੇ ਨਾਲ ਚਾਹੇ ਕੋਈ ਛੱਡਦਾ ਉਹ ਗੱਲ ਵੱਖਰੀ ਆ, ਪਰ ਮਤਲਬ ਉਹਦਾ ਪਿਆਰ ਮੁਹੱਬਤ ਨਾਲ ਵੀ ਥੋੜ੍ਹਾ ਜਿਹਾ ਅਟਕ ਜਾਣਾ ਚਾਹੀਦਾ, ਕਿਉਂਕਿ ਹੁਣ ਬ- ਚਲੋ ਵੈਸੇ ਪਿਆਰ ਮੁਹੱਬਤ ਨਾਲ ਕੋਈ ਨਾ ਵੀ ਅਟਕੇ, ਉਹ ਸਿੱਧੂ ਤਾਂ ਫਿਰ ਅੜ ਕੇ ਹੀ ਉਹਦਾ ਗੀਤ ਐਸਾ ਵਾ।
ਹੂੰ ਹੂੰ ਬਿਲਕੁਲ।
ਹੁਣ ਤੁਸੀਂ ਦੇਖੋ ਨਾ ਟ੍ਰੈਂਡ ਕਰ ਰਿਹਾ, ਔਰ ਜਦੋਂ ਸਟੋਰੀਆਂ ਪੈਣੀਆਂ ਨੇ, ਕਦੇ ਕਿਸੇ ਨੇ ਜਿੰਮ ਵਾਲੀ ਸਟੋਰੀ ਪਾਉਣੀ ਹੈ, ਕਦੇ ਕਿਹਨੇ ਪਾਉਣੀ ਆ, ਗੀਤ ਤਾਂ ਆਲਰੇਡੀ ਵਾਇਰਲ ਹੋ ਗਿਆ।
ਹੂੰ ਹੂੰ
ਔਰ ਇੱਕ ਚੀਜ਼ ਇਹ ਵੀ ਆ ਕਿ ਇਹ ਗੀਤ ਬਿਲਕੁਲ ਫਰੈਸ਼ ਆ, ਬਿਲ ਜਮੇ, ਮਤਲਬ ਇਹਦਾ ਇਹਦੀ ਤਾਂ ਉਹ ਇਹਦੀ ਭਿਣਕ ਕਹਿ ਲਓ, ਉੱਗ ਸੁੱਗ ਵੀ ਨਹੀਂ ਇਹਦੀ ਲੀਕ ਸੀਗੀ।
ਬਿਲਕੁਲ, ਭਿਣਕ ਵੀ ਨਹੀਂ।
ਇਹ ਬਹੁਤ ਖੁਸ਼ੀ ਦੀ ਗੱਲ ਆ, ਔਰ ਉਹਦੀ ਟੀਮ ਨੂੰ, ਉਹਦੇ ਜਿਹੜੇ ਪੇਰੈਂਟਸ ਨੂੰ ਇਹ ਚੀਜ਼ ਦਾ ਸ਼੍ਰੇਅ ਜਾਂਦਾ ਕਿ ਉਹਨਾਂ ਨੇ ਬਹੁਤ ਸੰਭਾਲ ਕੇ, ਔਰ ਖਾਸ ਤੌਰ ਤੇ ਸਨੈਪੀ ਹੋਰਾਂ ਨੇ ਜਿਨ੍ਹਾਂ ਨੇ ਇਹ ਕੀਤਾ ਵਾ ਸਾਰਾ ਕੁਝ, ਸੌਰੀ ਮਰਸੀ ਹੋਰਾਂ ਨੇ ਜਿਹੜਾ ਇਹ ਇਹ ਕੀਤਾ ਵਾ, ਔਰ ਬਹੁਤ ਸੰਭਾਲ ਕੇ ਉਹਨਾਂ ਨੂੰ ਦਿੱਤਾ ਹੋਊਗਾ।
ਹੂੰ ਹੂੰ ਨਹੀਂ, ਮਰਸੀ ਬੀਟਸ ਦੇ, ਹਾਂ ਬਿਲਕੁਲ, ਤੋਹਫੇ ਦੇ ਰੂਪ ਦੇ ਵਿੱਚ ਹੀ ਹੈ।
ਬਿਲਕੁਲ ਤੋਹਫਾ ਹੀ ਆ। ਦੇਖੋ ਉਹਦੇ ਪੇਰੈਂਟਸ ਵਾਰ-ਵਾਰ ਇਹ ਕਰ ਚੁੱਕੇ ਨੇ ਕਿ ਸਾਡੇ ਕੋਲ ਤਾਂ ਉਹਦੀਆਂ ਯਾਦਾਂ ਨੇ, ਇਹਨਾਂ ਨੂੰ ਸੰਭਾਲ ਕੇ ਰੱਖੋ।
ਹੂੰ
ਔਰ ਜਿਹੜੇ ਵੀ ਮਿਊਜ਼ਿਕ ਡਾਇਰੈਕਟਰ ਨੇ ਇਸ ਪਾਸੇ, ਜਿਨ੍ਹਾਂ ਦੇ ਕੋਲ ਸਮਾਨ ਪਿਆ ਵਾ, ਕੋਈ ਉਹਦੀਆਂ ਕੱਚੀ ਪੱਕੀ ਗਾਈਆਂ, ਕਿਉਂਕਿ ਅਕਸਰ ਜਦੋਂ ਕਲਾਕਾਰ ਕਿਤੇ ਸਟੂਡੀਓ ਜਾਂਦਾ ਵਾ ਬਹੁਤ ਵਰਜਨ ਦੇ ਵਿੱਚ ਗੀਤ ਗਾਉਂਦਾ, ਕਈ ਵਾਰੀ ਇਸ ਤਰ੍ਹਾਂ ਦੇ ਗੀਤ ਵੀ ਪਏ ਹੁੰਦੇ ਨੇ ਜਿਹੜਾ ਸ਼ਾਇਦ ਉਹਦੇ ਪੇਰੈਂਟਸ ਨੂੰ ਵੀ ਨਹੀਂ ਪਤਾ ਹੋਊਗਾ, ਪਰ ਉਹ ਜਿਸ ਹਿਸਾਬ ਦੇ ਨਾਲ ਇਹ ਇਹ ਗੀਤ ਦਾ ਟਰੀਟਮੈਂਟ ਆ ਔਰ ਜਿਹੜਾ ਫਿਊਜ਼ਨ ਆ, ਉਹ ਉਹ ਚੀਜ਼ ਕਮਾਲ।
ਹੂੰ ਬਿਲਕੁਲ। ਹੂੰ
ਔਰ ਸੰਦੀਪ ਇੱਕ ਚੀਜ਼ ਤੁਸੀਂ ਦੇਖੋ, ਇਹਦੇ ਵਿੱਚ ਵੀ ਉਹ ਕਹਿ ਗਿਆ ਕਿ ਜਿਸਮਾਂ ਦਾ ਨਹੀਂ ਮਤਲਬ ਭੁੱਖਾ ਹੈ ਨਾ, ਚਾਹੇ ਡੈੱਡ ਬੋਡੀਆਂ ਦੀ ਗੱਲ ਕੀਤੀ ਹੈ ਕਿ ਨੋਚਦਾ, ਪਰ ਜਿਸਮਾਂ ਦੀ ਭੁੱਖ ਨਹੀਂ ਹੈਗੀ।
ਹਾਂ ਹਾਂ ਬਿਲਕੁਲ। ਅਸਲ 'ਚ ਨਾ ਉਹ ਟਿੱਬਿਆਂ ਦੇ ਪੁੱਤ ਮਾਲਵੇ ਦੇ ਪੁੱਤ, ਇਸ ਗੀਤ ਦੇ ਵਿੱਚ ਜਿਵੇਂ ਤੁਸੀਂ ਗੱਲ ਕਰੀ ਹੈ, ਕੱਦ ਕਾਠ ਵੇਖ ਮਾਲਵੇ ਦੇ ਜੱਟ ਦਾ, ਲੂੰ ਕੰਡਾ ਖੜਾ ਹੋਈ ਜਾਂਦਾ ਮਾਝੇ ਵਾਲੀ ਦੇ, ਤਾਂ ਮਤਲਬ ਉਹ ਜਿਹੜੀ ਆਪਣੀ ਜਵਾਨੀ ਜੋਸ਼ ਜਿਹੜਾ ਸਾਡੇ ਇੱਧਰ ਮਾਲਵੇ ਦੇ ਵਿੱਚ ਹੈ, ਵੈਸੇ ਸਾਰੇ ਇਲਾਕੇ ਕਮਾਲ ਨੇ, ਪਰ ਫਿਰ ਮਾਲਵੇ ਦੀ ਤਾਂ ਜਰਖੇਜ ਧਰਤੀ ਹੈ ਨਾ।
ਹੂੰ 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 ਨਹੀਂ ਫਿਰ ਇੱਕ ਇਹ ਵੀ ਹੈ ਨਾ ਗੱਲ, ਉਹ ਕਹਿੰਦਾ ਕਿ ਕਲਾ ਕੁੜੀ ਕੁੜੀ ਦੇ ਬੋਲ ਨਾ ਕੁੜੀ ਵੱਲੋਂ ਆ, ਕਹਿੰਦੇ ਕਿ ਤੂੰ ਕਲੱਬ 'ਚ ਕੀ ਕਰਦਾ, ਤੇ ਉਹ ਕਹਿੰਦੇ ਲੱਕ ਨਾ ਹਿਲਾ ਤੂੰ, ਹੈ ਨਾ।
ਹੂੰ
ਉਹ ਉਹ ਇਹ ਚੀਜ਼ ਆ drippy, ਮਤਲਬ ਕਿ ਡੁੱਲੀ ਹੋਈ ਫਿਰਦੀ ਆ ਕੁੜੀ ਉਹ 'ਤੇ, ਹੈ ਨਾ ਉਹਦੀ।
ਹਾਂ
ਔਰ ਖਾਸ ਤੌਰ 'ਤੇ ਜੇ ਆਪਾਂ ਵਿਜ਼ੂਅਲਾਈਜ਼ ਕਰੀਏ, ਚਲੋ ਹੁਣ ਤਾਂ ਸੁੱਖ ਨਾਲ ਪਰਮਾਤਮਾ ਦੀ ਜੋ ਰਜ਼ਾ ਸੀ ਉਹ ਹੈ ਨਹੀਂ ਸਿੱਧੂ, ਪਰ ਤੁਸੀਂ ਇੱਕ ਚੀਜ਼ ਇਹ ਵੀ ਆਪਣਾ ਸੰਦੀਪ ਇਮੈਜਿਨ ਕਰੋ, ਜੇ ਛੇ ਫੁੱਟ ਤਿੰਨ ਇੰਚ ਦਾ ਜਾਂ ਜਿੰਨਾ ਛੇ ਦੋ ਜਾਂ ਛੇ ਇੱਕ ਸਿੱਧੂ ਮੂਸੇਵਾਲਾ, ਔਰ ਕਲੱਬ 'ਚ ਜੇ ਇਹ ਗੀਤ ਕਿਤੇ ਸ਼ੂਟ ਹੋਇਆ ਹੁੰਦਾ ਔਰ ਸਿੱਧੂ ਇੱਥੇ ਜੋ ਜੋ ਗੀਤ ਦੇ ਬੋਲ ਨੇ ਵਿਜ਼ੂਅਲਾਈਜ਼ ਕਰਕੇ, ਜਿਵੇਂ ਸਿੱਧੂ ਦਾ ਨੱਚਣ ਦਾ ਸਟਾਈਲ ਸੀ ਉਹ ਲਹਿਰਾ ਜੇ ਕੇ, ਤਾਂ ਤੁਸੀਂ ਦੇਖੋ ਕਿ ਇਹਦਾ ਇੰਪੈਕਟ ਕਿੰਨਾ ਹੋਣਾ ਸੀ।
ਹੂੰ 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 ਬਿਲਕੁਲ। ਪਰ ਤੁਸੀਂ ਕਲਮ ਦੇ ਵਿੱਚ ਵੇਰੀਏਸ਼ਨ ਦੇਖੋ, ਕਦੇ ਉਹ ਜਦੋਂ ਆਪਣੀਆਂ ਨਾਰਮਲ ਗੱਲਾਂ ਵੀ ਲਿਖਦਾ, ਜਦੋਂ ਖੇਤੀ ਦੀ ਗੱਲ ਕਰਦਾ, ਕਿਸਾਨੀ ਦੀ ਗੱਲ ਕਰਦਾ, ਦੂਜੇ ਪਾਸੇ ਇਹੋ ਇਹੋ ਜਿਹੇ ਵਰਡ ਲੈ ਕੇ ਆਉਂਦਾ, ਟਾਈਟਲ ਇਹੋ ਜਿਹੇ ਲੈ ਕੇ ਆਉਂਦਾ ਵੀ ਆਮ ਬੰਦਾ ਹੈਰਾਨ ਹੋ ਜਾਂਦਾ।
ਹਾਂ ਬਹੁਤ ਬਹੁਤ। ਹੂੰ ਹੂੰ ਨਹੀਂ ਉਹ ਦੇਖੋ ਨਾ, ਭਾਵੇਂ ਉਹ ਮੂਸੇ ਪਿੰਡ ਦੇ ਵਿੱਚ ਰਹਿੰਦਾ ਸੀ, ਪਰ ਸਿੱਧੂ ਦੀ ਜਿਹੜੀ ਜਿਹੜਾ ਉਹਦਾ ਵਿਜ਼ਨ ਸੀ ਨਾ, ਉਹਦਾ ਵਿਜ਼ਨ ਫਿਰ ਡਰੇਕ ਹੋਰਾਂ ਡਰੇਕ ਹੋਰੀ ਐਂ ਤਾਂ ਨਹੀਂ ਫੋਲੋ ਕਰਦੇ ਸੀ।